ਅੱਜ ਮੈਂ ਤੁਹਾਨੂੰ ਇੱਕ ਹੋਰ ਕਹਾਣੀ ਸੁਣਾਉਣ ਜਾ ਰਹੀ ਹਾਂ। ਇਹ ਵੀ ਵਿਸਾਖੀ ਵਾਲੇ ਦਿਨ ਨਾਲ ਜੁੜੀ ਹੋਈ ਹੈ। ਭਾਈ ਤਾਰਾ ਸਿੰਘ ਜੀ ਦੀ ਕਹਾਣੀ ਕੁਛ ਇਸ ਤਰ੍ਹਾਂ ਹੈ। 1710 ਈਸਵੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਰਾਜ ਵਿੱਚ ਜ਼ਿਮੀਂਦਾਰਾ ਖ਼ਤਮ ਕਰਕੇ ਮੁਜ਼ਾਰਿਆਂ ਨੂੰ ਜ਼ਮੀਨ ਦੇ ਮਾਲਕ ਬਣਾ ਦਿੱਤਾ ਸੀ। ਕਈ ਚੌਧਰੀਆਂ ਦੀ ਪਿੰਡਾਂ ਦੀ ਮਾਲਕੀ ਖ਼ਤਮ ਹੋ ਜਾਣ 'ਤੇ ਵੀ ਉਹਨਾਂ ਦੀਆਂ ਚੌਧਰੀਆਂ ਵਾਲੀਆਂ ਆਦਤਾਂ ਨਾ ਗਈਆਂ। ਸਾਹਿਬ ਰਾਏ ਨੌਸ਼ਹੀਰੇ ਪਿੰਡਾਂ ਦਾ ਚੌਧਰੀ ਉਹਨਾਂ ਵਿੱਚੋਂ ਇੱਕ ਸੀ, ਜਿਹੜਾ ਆਪਣੀਆਂ ਘੋੜੀਆਂ ਦੂਜਿਆਂ ਦੇ ਖੇਤਾਂ ਵਿੱਚ ਚੁਗਣ ਲਈ ਖੁੱਲ੍ਹੀਆਂ ਛੱਡ ਦਿੰਦਾ ਸੀ। ਨੌਸ਼ਹੀਰੇ ਨਾਲ ਲੱਗਦੇ ਪੜਾਣਾ ਪਿੰਡ ਦੇ ਮਾਲੀ ਸਿੰਘ ਤੇ ਗੁਰਬਖ਼ਸ਼ ਸਿੰਘ ਨੇ ਸਾਹਿਬ ਰਾਏ ਨੂੰ ਬੇਨਤੀ ਕੀਤੀ, "ਤੁਸੀਂ ਆਪਣੀਆਂ ਘੋੜੀਆਂ ਨੂੰ ਬੰਨ੍ਹ ਕੇ ਰੱਖਿਆ ਕਰੋ, ਇਹ ਖੁੱਲ੍ਹੀਆਂ ਫਿਰਦੀਆਂ ਸਾਡੀ ਫ਼ਸਲ ਖ਼ਰਾਬ ਕਰਦੀਆਂ ਹਨ।" ਸਾਹਿਬ ਰਾਏ ਨੇ ਚੌਧਰਪੁਣੇ ਦੇ ਰੋਅਬ ਵਿੱਚ ਕਿਹਾ, "ਜਦੋਂ ਮੈਂ ਤੁਸਾਂ ਦੇ ਕੇਸ ਕਟਵਾ ਕੇ ਰੱਸੇ ਬੰਨ੍ਹਵਾ ਲਏ, ਤਦ ਮੈਂ ਉਹਨਾਂ ਰੱਸਿਆਂ ਨਾਲ ਇਹਨਾਂ ਨੂੰ ਬੰਨ੍ਹਾਂਗਾ।" ਸਿੰਘਾਂ ਨੇ ਭੂਸੇ ਪਿੰਡ ਦੇ ਸਰਦਾਰ ਅਮਰ ਸਿੰਘ ਤੇ ਬਘੇਲ ਸਿੰਘ ਨੂੰ ਸਾਹਿਬ ਰਾਏ ਦੀ ਵਧੀਕੀ ਦੱਸੀ। ਉਹਨਾਂ ਨੇ ਚੌਧਰੀ ਦੀਆਂ ਘੋੜੀਆਂ ਚੋਰੀ ਕਰ ਕੇ ਵੇਚ ਦਿੱਤੀਆਂ ਤੇ ਮਾਇਆ ਭਾਈ ਤਾਰਾ ਸਿੰਘ ਦੇ ਲੰਗਰ ਵਿੱਚ ਪਾ ਦਿੱਤੀ। ਭਾਈ ਤਾਰਾ ਸਿੰਘ ਵਾਹ ਪਿੰਡ ਦੇ ਰਹਿਣ ਵਾਲੇ, ਖੇਤੀ ਕਰਕੇ ਗੁਜ਼ਾਰਾ ਕਰਦੇ ਸਨ। ਉਹਨਾਂ ਨੇ ਖੇਤਾਂ ਵਿੱਚ ਰਿਹਾਇਸ਼ ਰੱਖੀ ਹੋਈ ਸੀ, ਜਿੱਥੇ ਉਹਨਾਂ ਨੇ ਗੁਰਦੁਆਰਾ ਬਣਾਇਆ ਹੋਇਆ ਸੀ। ਸਾਹਿਬ ਰਾਏ ਨੂੰ ਇੱਕ ਦਿਨ ਉਸਦੇ ਆਦਮੀ ਨੇ ਦੱਸਿਆ, "ਸਰਦਾਰ ਬਘੇਲ ਸਿੰਘ, ਜਿਸ ਨੇ ਤੁਹਾਡੀਆਂ ਘੋੜੀਆਂ ਚੋਰੀ ਕੀਤੀਆਂ ਸਨ, ਉਹ ਭਾਈ ਤਾਰਾ ਸਿੰਘ ਦੇ ਡੇਰੇ ਅੱਜ ਆਇਆ ਹੋਇਆ ਹੈ।" ਸਾਹਿਬ ਰਾਏ ਆਪਣੇ ਆਦਮੀ ਲੈ ਕੇ ਡੇਰੇ ਪੁੱਜ ਗਿਆ ਤੇ ਭਾਈ ਤਾਰਾ ਸਿੰਘ ਨੂੰ ਉਸਨੇ ਕਿਹਾ, "ਮੇਰਾ ਚੋਰ ਤੇਰੇ ਡੇਰੇ ਵਿੱਚ ਹੈ, ਉਸ ਨੂੰ ਮੇਰੇ ਹਵਾਲੇ ਕਰ ਦੇ, ਨਹੀਂ ਤਾਂ ਮੈਂ ਜੁੱਤੀਆਂ ਮਾਰ ਕੇ ਲੈ ਲਵਾਂਗਾ।" ਉਸਨੇ ਇਹ ਸ਼ਬਦ ਕਹੇ ਹੀ ਸਨ ਕਿ ਕੋਲ ਖੜ੍ਹੇ ਸਿੰਘ ਨੇ ਸਾਹਿਬ ਰਾਏ ਨੂੰ ਦੋ ਚਾਰ ਜੁੱਤੀਆਂ ਟਿਕਾ ਦਿੱਤੀਆਂ ਤੇ ਕਿਹਾ, "ਤੂੰ ਤਾਂ ਫੇਰ ਕਦੇ ਮਾਰੇਂਗਾ, ਪਰ ਅੱਜ ਆਪ ਖਾ ਲੈ।" ਸਾਹਿਬ ਰਾਏ ਸਿੰਘ ਪਾਸੋਂ ਬੇਇੱਜ਼ਤੀ ਕਰਵਾ ਕੇ ਪੱਟੀ ਦੇ ਫੌਜਦਾਰ ਜ਼ਫ਼ਰ ਬੇਗ ਪਾਸ ਜਾ ਫਰਿਆਦੀ ਹੋਇਆ। ਉਹ 200 ਘੋੜਸਵਾਰ ਲੈ ਕੇ ਸਿੰਘਾਂ ਨੂੰ ਸੋਧਣ ਲਈ ਸੂਰਜ ਚੜ੍ਹਨ ਤੋਂ ਪਹਿਲਾਂ-ਪਹਿਲਾਂ ਭਾਈ ਤਾਰਾ ਸਿੰਘ ਦੇ ਡੇਰੇ ਪੁੱਜ ਗਿਆ। ਸੂਰਜ ਚੜ੍ਹਨ ਤੱਕ ਉਹਨਾਂ ਦੀ ਸਿੱਖਾਂ ਨਾਲ ਬੜੀ ਜੰਮ ਕੇ ਲੜਾਈ ਹੋਈ।
ਜਿਸ ਵਿੱਚ ਸਰਦਾਰ ਬਘੇਲ ਸਿੰਘ ਸ਼ਹੀਦੀ ਪਾ ਗਏ ਤੇ ਫੌਜਦਾਰ ਦੇ 200 ਭਤੀਜੇ ਮਾਰੇ ਗਏ। ਉਸ ਪਿੱਛੋਂ ਫੌਜਦਾਰ ਆਪਣਿਆਂ ਭਤੀਜਿਆਂ ਦੀਆਂ ਲਾਸ਼ਾਂ ਉਠਾ ਕੇ ਭੱਜ ਗਿਆ। ਫੌਜਦਾਰ ਨੇ ਆਪਣੇ ਭਤੀਜਿਆਂ ਦੀਆਂ ਲਾਸ਼ਾਂ ਲਿਜਾ ਕੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਦਿਖਾਈਆਂ। ਉਸਨੇ ਮੋਮਨ ਖਾਨ ਨੂੰ 2000 ਘੋੜਸਵਾਰ ਦੇ ਕੇ ਕਿਹਾ, "ਤੂੰ ਹੁਣੇ ਹੀ ਤਾਰਾ ਸਿੰਘ ਦੇ ਡੇਰੇ ਚਲਾ ਜਾ ਤੇ ਤਾਰਾ ਸਿੰਘ ਨੂੰ ਜਿੰਦਾ ਜਾਂ ਮੁਰਦਾ ਮੇਰੇ ਹਾਜ਼ਰ ਕਰ।" ਮੋਮਨ ਖਾਨ ਦੇ ਡੇਰੇ ਪੁੱਜਣ ਤੋਂ ਪਹਿਲਾਂ ਹੀ ਭਾਈ ਤਾਰਾ ਸਿੰਘ ਨੂੰ ਖ਼ਬਰ ਪੁੱਜ ਗਈ ਕਿ ਮੋਮਨ ਖਾਨ ਫੌਜ ਲੈ ਕੇ ਆ ਰਿਹਾ ਸੀ। ਉਹਨਾਂ ਨੇ ਡੇਰੇ ਦੇ ਸਾਰੇ ਸਿੱਖਾਂ ਨੂੰ ਇਕੱਠੇ ਕਰਕੇ ਕਿਹਾ, "ਜਿਸ ਨੂੰ ਧਰਮ ਨਾਲੋਂ ਜਾਨ ਪਿਆਰੀ ਹੈ, ਉਹ ਹੁਣੇ ਸਾਥ ਛੱਡ ਕੇ ਜਾ ਸਕਦਾ ਹੈ।" ਉਹਨਾਂ 52 ਸਿੱਖਾਂ ਵਿੱਚੋਂ ਕੋਈ ਵੀ ਸਾਥ ਛੱਡ ਕੇ ਜਾਣ ਲਈ ਤਿਆਰ ਨਾ ਹੋਇਆ। ਸਾਰੇ ਸਿੱਖ ਮੋਰਚੇ ਬਣਾ ਕੇ ਬੈਠ ਗਏ ਤੇ ਮੋਮਨ ਖਾਨ ਦੀ ਉਡੀਕ ਕਰਨ ਲੱਗੇ। ਫੌਜ ਦੇ ਪੁੱਜਣ ਉੱਪਰ ਦੋਹਾਂ ਪਾਸਿਆਂ ਤੋਂ ਹਮਲੇ ਹੋਣ ਲੱਗੇ।
1726 ਈਸਵੀ ਦੀ ਵਿਸਾਖੀ ਵਾਲੇ ਦਿਨ ਉਹ 52 ਸਿੱਖ 2000 ਘੋੜਸਵਾਰਾਂ ਦਾ ਟਾਕਰਾ ਕਰਦੇ ਸ਼ਹੀਦੀ ਪ੍ਰਾਪਤ ਕਰ ਗਏ।